ਦੇਖੋ ਜੀ ਸਵਾਬ ਨਾਲ ਮੇਰਾ ਸਤਿ ਸ਼੍ਰੀ ਅਕਾਲ ਸਭ ਗਜਾਰਾਂ ਸਾਰਿਆਂ ਦਾ ਨਾਭੇ ਨਿਵਾਸੀਆਂ ਦਾ ਠੀਕ ਹੈ ਜੀ ਤੇ ਮੇਰੇ ਆਪਸਰਾ ਉਹ ਜਿਨ੍ਹਾਂ ਨੂੰ ਮੈਨੂੰ ਦੁਬਾਰਾ ਮੌਕਾ ਦਿੱਤਾ ਇੱਥੇ ਆਉਣ ਨੂੰ ਸੇਵਾ ਨਿਭਾਉਣ ਨੂੰ ਤੇ ਚਲੋ ਜੋ ਸਰਕਾਰ ਦੇ ਹੁਕਮਾਂ ਨੇ ਉਹਦੇ ਮੁਤਾਬਕ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਇਹ ਨਾਸ਼ਿਆਂ ਦਾ ਜੰਗ ਚੱਲ ਰਿਹਾ ਸਾਡਾ ਅਸੀਂ ਉਹਦੇ ਤੇ ਜਿੱਤ ਹਾਸਲ ਕਰਾਂਗੇ ਤੇ ਸਾਡੀ ਇਹ ਹੀ ਮੇਰੀ ਪਬਲਿਕ ਨੂੰ ਵੀ ਸਾਰਿਆਂ ਨੂੰ ਪਹੁੰਚੋ ਬਣਦੀ ਹੈ ਇਹ ਵੱਤ ਉਹ ਜਿਹੜਾ ਸਾਡਾ ਸਾਥ ਦਿਓ ਤੇ ਜਿਹੜਾ ਇਸ ਨਸ਼ੇ ਨੂੰ ਆਪਾਂ ਜਿਹੜਾ ਹੈਗਾ ਇਹ ਯੁੱਧ ਨੂੰ ਆਪਾਂ ਜਿੱਤ ਸਕੀਏ। ਇਹਦੀ ਕੈਪਸਾਈਸਟੀ ਵੀ ਤੇ ਤੁਹਾਡੇ ਨਾਲ ਆ ਰਹੇ ਤੇ ਕਿਤੇ ਵੀ ਨਸ਼ੇ ਜਾਂ ਕਰਤ ਅਸਲੀ ਜਿਹੜਾ ਅੱਗੇ ਤੱਕ ਕਰ ਸਕਦੇ। ਦੇਖੋ ਮੈਂ ਇਹਨਾਂ ਦਾ ਬਹੁਤ ਤਾਨੁਵਾਦ ਕਰਨਾ ਪਬਲਿਕ ਤੋਂ ਬਿਨਾ ਕਿੰਨਾ ਪਬਲਿਕ ਦੇ ਸਹਿਯੋਗ ਤੋਂ ਬਿਨਾ ਪੁਲਿਸ ਜਿਹੜੀ ਹੈ ਉਹ ਨਹੀਂ ਕੁਝ ਕਰ ਸਕਦਾ ਇਸ ਕਰਕੇ ਜਿਹੜਾ ਇਹਨਾਂ ਦਾ ਸਹਿਯੋਗ ਹੈ ਇਸ ਲੈਵਲ ਤੇ ਉੱਤੇ ਜਿਹੜਾ ਸਹਿਯੋਗ ਹੈ ਬਹੁਤ ਬਹੁਤ ਜ਼ਰੂਰੀ ਹੈ ਤੇ ਜੇ ਸਾਡੇ ਨਾਲ ਮੋਢਾ ਮੋਢਾ ਲੈ ਕੇ ਚਲਣ ਗੀਤਾ ਇਸ ਜਿਹੜਾ ਹੈਗਾ ਕਿ ਨਸ਼ਿਆਂ ਦੇ ਜਿਹੜਾ ਹੈਗਾ ਸਾਡਾ ਜੰਗ ਚੱਲ ਰਹੀ ਹੈ ਇਸੇ ਤਰ੍ਹਾਂ ਮੇਰਾ ਇਹ ਬੇਨਤੀ ਹੈ ਵੀ ਨਸ਼ਾ ਵੇਚਣ ਵਾਲੇ ਤੇ ਮੇਰੀ ਇਹ ਹੀ ਹੈ ਵੀ ਜਾਨ ਜਿੰਨਾ ਚਿਰ ਮੈਂ ਆ ਮੈਂ ਆਪਣੇ ਇਲਾਕੇ ਵਿੱਚ ਨਸ਼ਾ ਨਾ ਵੇਚਣ ਦੇਣਾ ਨਾ ਮੈਂ ਕੋਈ ਨਸ਼ੇ ਵਾਲਾ ਬੰਦਾ ਇੱਥੇ ਰਹਿਣ ਦੇਣਾ ਤੋਂ ਕਿਰਪਾ ਕਰਕੇ ਜੋ ਮੇਰੇ ਸਰ ਸਾਡੀਆ ਸਰਕਾਰ ਦੀ ਹਿਦਿਆਤਾਂ ਜਾਂ ਮੇਰੇ ਉੱਚ ਅਫਸਰ ਜੀਆ ਡੀਜੀ ਸਾਹਿਬ ਜੀਆ ਡੀਜੀ ਸਾਹਿਬ ਜੀਆ ਐਸਐਸਪੀ ਸਾਹਿਬ ਖਜਾਤਾ ਮੁਤਾਬਕ ਜੋ ਹੈ ਇਸ ਇਥੋਂ ਜੋ ਵੀ ਹੈ ਜਿਹਨੇ ਨਸ਼ੇ ਵਾਲਾ ਹੈ ਕੰਸਰਨ ਉਹ ਸਾਰੇ ਇਥੋਂ ਜਿਹੜਾ ਹੈ ਜਾਂ ਤਾਂ ਚਲੇ ਜਾਣਾ ਜਾਂ ਜਾਂ ਉਹਨਾਂ ਖਿਲਾਫ ਜੜੀ ਬਣਦੀ ਕਰੀ ਅਸੀਂ ਬਹੁਤ ਧੰਨਵਾਦੀਆਂ ਪੰਜਾਬ ਸਰਕਾਰ ਮਾਣਯੋਗ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਅਤੇ ਸਾਡੇ ਆਲਾ ਅਫਸਰ ਵਰੁਣ ਸ਼ਰਮਾ ਜੀ ਐਸਐਸਪੀ ਸਾਹਿਬ ਕਿ ਉਹ ਚੀਮਾ ਸਾਹਿਬ ਵਰਗੇ ਅਫਸਰਾਂ ਨੂੰ ਲਾਬੇ ਲਾਇਆ ਉਹਨਾਂ ਨੇ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮੁਹਿੰਮ ਚੱਲ ਰਹੀ ਹੈ ਤੇ ਉੱਥੇ ਜਿਹੜੇ ਟਾਪ ਦੇ ਅਫਸਰ ਆ ਜਾਣ ਨਾਲ ਤਾਂ ਮੇਰੇ ਸ਼ਹਿਰ ਦੇ ਵਿੱਚ ਨਾਭੇ ਸੋਨੇ ਤੇ ਸੁਹਾਗਾ ਹੁੰਦਾ ਤੇ ਬਾਕੀ ਤਾਂ ਨਾਭੇ ਵਾਲੇ ਚੀਮਾ ਸਾਹਿਬ ਦਾ ਜਿਹੜਾ ਕੰਮ ਹੈ ਉਹ ਪਹਿਲਾਂ ਦੇਖਿਆ ਹੋਇਆ ਕਰੋਨਾ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਸੀ ਤੇ ਬੜੇ ਗਲਤ ਜਿਹੜੇ ਕੰਮ ਚੱਲਦੇ ਸੀ ਸ਼ਹਿਰ ਦੇ ਵਿੱਚ 20-30 ਸਾਲ ਦੇ ਉਹ ਬੰਦ ਕਰਾਇਆ ਤੇ ਅਸੀਂ ਤਾਂ ਪਹਿਲਾਂ ਹੀ ਇਹਨਾਂ ਦੇ ਫੈਨ ਆ ਤੇ ਨਾਭਾ ਇਹਨਾਂ ਦੇ ਨਾਮ ਤੋਂ ਹੀ ਅੱਜ ਮੇਰੇ ਕੋਲ ਅੱਧੇ ਦਾ ਨਾਮ ਸੁਣ ਕੇ ਪੱਛ ਕੇ ਆਣ ਦੇ ਵੀ ਚੀਮਾ ਆ ਗਿਆ ਤੇ ਅਸੀਂ ਬਹੁਤ ਧੰਨਵਾਦ ਕਰੀਏ ਫੇਰ ਦੁਬਾਰਾ ਪੰਜਾਬ ਸਰਕਾਰ ਦੇ ਕਿ ਜੁਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਜਿਹੜੇ ਘਰ ਉੱਜੜਦੇ ਤੇ ਉਹ ਹੁਣ ਬਚ ਜਾਣਗੇ ਤੇ ਅਸੀਂ ਨਾਲ ਆ ਹਰ ਤਰੀਕੇ ਦਾ ਸਹਿਯੋਗ ਸਾਡੇ ਸਫਾਈ ਕਰਮਚਾਰੀ ਭਾਈਚਾਰੇ ਦਾ ਸਾਰਾ ਕਰਾਵਾਂ ਅਸੀਂ ਚੀਮਾ ਸਾਹਿਬ ਦਾ ਪਹਿਲਾ ਪਹਿਲੀ ਘੜੀ ਤੋਂ ਹੀ ਬਹੁਤ ਸਵਾਗਤ ਕਰਦੇ ਹਾਂ ਪਹਿਲਾਂ ਆਪਣੇ ਸਦਰ ਦੇ ਵਿੱਚ ਰੱਖੇ ਗਏ ਨੇ ਸਾਡਾ ਤੋਂ ਬਾਅਦ ਫਿਰ ਇਹ ਸੀਆਈ ਰੱਖੇ ਗਏ ਨੇ ਸੀਆਈ ਤੋਂ ਬਾਅਦ ਫਿਰ ਇੱਥੇ ਕਤਵਾਲੀ ਰੱਖੇ ਗਏ ਨੇ ਹੁਣ ਦੁਬਾਰਾ ਕਤਵਾਲੀ ਦੇ ਵਿੱਚ ਆਇਆ ਸ਼ਹਿਰ ਦੇ ਵਿੱਚ ਤੇ ਸਾਡੇ ਵਿੱਚ ਬਹੁਤ ਖੁਸ਼ੀ ਹੈ ਮੈਂ ਪੰਜਾਬ ਸਰਕਾਰ ਦਾ ਤੇ ਮਾਨਯੋਗ ਐਸਐਸਪੀ ਸਾਹਿਬ ਦਾ ਤੇ ਦੋਤੇਪ ਸਿੰਘ ਦੇ ਮਾਨੇ ਮਲੇਖਾ ਤੇ ਆਬਾ ਜੀ ਜਿਨ੍ਹਾਂ ਨੇ ਸਾਨੂੰ ਚੀਮਾ ਜੀ ਨੂੰ ਦੁਬਾਰਾ ਕਤਵਾਲੀ ਵਿੱਚ ਭੇਜਿਆ ਤੇ ਮੈਨਾਂ ਦਾ ਵਿਸ਼ਵਾਸ ਦਾ ਪਾਤਰਾਂ ਨਾ ਮੈਂ ਨਸ਼ਾ ਕਰੂੰਗਾ ਤੇ ਨਾ ਮੈਂ ਨਸ਼ਾ ਕਰਨ ਦੇਊਗਾ ਉਹ ਕਿੰਨੀਆਂ ਪੈਣਾ ਦੇ ਘਰ ਉਜੜ ਗਏ ਕੀ ਪਤਾ ਇਸ ਵਜ੍ਹਾ ਨਾਲ ਦੁਬਾਰਾ ਬਸ ਜਾਨ ਤੇ ਸਹੀ ਹੋਈ ਮੈਂ ਇਨਾਂ ਤੋ ਬਹਿ ਤੁਹਾਨੂੰ ਲੱਗਦੇ ਅਸੀਂ ਪੰਜਾਬ ਸਰਕਾਰ ਤੇ ਸਾਡੇ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਨੇ ਸਾਡੇ ਨਾਬੇ ਨੂੰ ਬਹੁਤ ਹੀ ਕਾਬਿਲ ਅਫਸਰ ਚੀਮਾ ਸਾਹਿਬ ਦਿੱਤੇ ਨੇ ਇਹ ਪਹਿਲਾਂ ਵੀ ਸਾਡੇ ਲੋਕਡਾਊਨ ਦੇ ਵਿੱਚ ਕਰੋਨਾ ਟਾਈਮ ਇਹਨਾਂ ਨੇ ਜੋ ਨਜਾਇਜ਼ ਕੰਮ ਚੱਲਦੇ ਸੀ ਪਿਛਲੇ 20 ਸਾਲਾਂ ਤੋਂ ਉਹ ਬੰਦ ਕਰਾਏ ਨੇ ਸਾਡੇ ਨਾਬਾ ਨਿਵਾਸੀ ਇਹ ਸੁਣ ਕੇ ਬਹੁਤ ਖੁਸ਼ ਨੇ ਵੀ ਚੀਮਾ ਸਾਹਿਬ ਦੁਆਰਾ ਆਪਣਾ ਕਤਵਾਲੀ ਦੇ ਵਿੱਚ ਜੁਆਇਨ ਹੋਏ ਨੇ ਨਾਬਾ ਨਿਵਾਸੀ ਪਹਿਲਾਂ ਵੀ ਇਹਨਾਂ ਦੇ ਬਹੁਤ ਫੈਨ ਨੇ ਇਸ ਕਰਕੇ ਮੈਂ ਪੰਜਾਬ ਸਰਕਾਰ ਤੇ ਗੁਰਦੇਵ ਸਿੰਘ ਦੇਮਾਂ ਜੀ ਦਾ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਇਹ ਮਹੀਨ ਜੁਗਦ ਨਸ਼ੇ ਅਮਰਦ ਦੇ ਕਾਰਨ ਕਈ ਘਰ ਉਜੜਣੋਂ ਬਚ ਗਏ ਜੀ ਤੇ ਜਿਹੜੀ ਟੀਮਾ ਸਾਹਿਬ ਨੇ ਮੁਕਾਬਲਾ ਅੰਤਰ ਨੇ ਉਹ ਸਾਨੂੰ ਉਹਨਾਂ ਦੇ ਬਹੁਤ ਮਾਣ ਤੇ ਉਹ ਸਾਡੇ ਪਹਿਲਾਂ ਵੀ ਰਹੇ ਨੇ ਪਹਿਲਾਂ ਵੀ ਉਹਨਾਂ ਨੇ ਕਈ ਕਾਬਿਲ ਕੰਮ ਕਰੇ ਨੇ